ਪਿੰਡ ਚੋਚਨਿਆਂ ਦੇ ਵਿੱਚ ਮੌਜੂਦ ਆ। ਇੱਥੇ ਜੋ ਪੰਚਾਇਤੀ ਜ਼ਮੀਨ ਆ ਤਾਂ ਉਸ ਦੀ ਨਿਸ਼ਾਨਦੇਹੀ ਜਿਹੜੀ ਕਰਵਾਈ ਜਾ ਰਹੀ ਹੈ। ਇਹ ਕਾਨਗੋ ਪਹੁੰਚੇ ਆ, ਉਹਨਾਂ ਦੇ ਵੱਲੋਂ ਜਿਹੜਾ ਤਕਨੀਕ ਦੇ ਨਾਲ ਅੱਜ ਇੱਥੇ ਨਿਸ਼ਾਨਦੇਹੀ ਕੀਤੀ ਜਾ ਰਹੀ ਹੈ। ਨਿਸ਼- ਰਕਬੇ ਦੀ ਜਿਹੜੀ ਨਿਸ਼ਾਨਦੇਹੀ ਹੋਈ ਹੈ, ਇੱਥੇ ਇਹ ਵੀ ਪਿੰਡ ਵਾਸੀ ਕਹਿੰਦੇ ਨਜ਼ਰੀ ਆਏ ਨੇ ਕਿ ਜਿਹੜਾ ਕਿ ਕਿਸੇ ਥੱਲੇ ਜਿਹੜੀ ਜ਼ਮੀਨ ਵਗ ਰਹੀ ਆ ਤਾਂ ਉਸ ਦਾ ਕਬਜ਼ਾ ਵੀ ਛਡਾਇਆ ਜਾਵੇ। K R T News Network ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਮੈਂ ਜਤਿੰਦਰ ਸੋਢੀ ਪਿੰਡ ਚੋਚਨਿਆਂ ਦੇ ਵਿੱਚ ਮੌਜੂਦ ਹਾਂ। ਇੱਥੇ ਜੋ ਪੰਚਾਇਤੀ ਜ਼ਮੀਨ ਆ ਤਾਂ ਉਸ ਦੀ ਨਿਸ਼ਾਨਦੇਹੀ ਜਿਹੜੀ ਕਰਵਾਈ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਸਰਕਾਰ ਦੇ ਵੱਲੋਂ ਵੀ ਲਗਾਤਾਰ ਕਿਹਾ ਜਾ ਰਿਹਾ ਕਿ ਜੋ ਨਜਾਇਜ਼ ਕਬਜ਼ੇ ਹਟਾਏ ਜਾਣ, ਇਸ ਦੇ ਉੱਤੇ ਵੀ ਐਕਸ਼ਨ ਹੈ। ਜੇ ਗੱਲ ਕਰ ਲਈਏ ਤਾਂ ਇੱਥੇ ਪਿੰਡ ਦੇ ਲੋਕਾਂ ਦੇ ਵੱਲੋਂ ਵੀ ਜਿਹੜੀ ਨਿਸ਼ਾਨਦੇਹੀ ਦੀ ਮੰਗ ਕੀਤੀ ਜਾ ਰਹੀ ਸੀ, ਪੰਚਾਇਤ ਦੇ ਵੱਲੋਂ ਨਿਸ਼ਾਨਦੇਹੀ ਜਿਹੜੀ ਕਰਵਾਉਣ ਦੇ ਲਈ ਕਿਹਾ ਗਿਆ। ਇੱਥੇ ਅੱਜ ਪਿੰਡ ਚੋਚਨਿਆਂ ਦੀ ਪੰਚਾਇਤੀ ਜ਼ਮੀਨ ਦੇ ਵਿੱਚ ਖੜੇ ਆ, ਜਿਸ ਦੀ ਨਿਸ਼ਾਨਦੇਹੀ ਜਿਹੜੀ ਇੱਥੇ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਇੱਥੇ ਕਾਨਗੋ ਪਹੁੰਚੇ ਆ, ਉਹਨਾਂ ਦੇ ਵੱਲੋਂ ਜਿਹੜਾ ਅ, ਅ, ਜਿਹੜਾ ਤ- ਤਕਨੀਕ ਦੇ ਨਾਲ ਅੱਜ ਇੱਥੇ ਨਿਸ਼ਾਨਦੇਹੀ ਕੀਤੀ ਜਾ ਰਹੀ ਹੈ। ਨਿਸ਼ਾਨਦੇਹੀ ਕਰ ਤੁਹਾਨੂੰ ਦੱਸ ਦਈਏ ਕਿ ਇੱਥੇ ਜਿਹੜੀਆਂ ਨਿਸ਼ਾਨੀਆਂ ਜਿਹੜੀਆਂ ਲਗਾ ਦਿੱਤੀਆਂ ਗਈਆਂ, ਤਾਂ ਹੁਣ ਵੀ ਜਿਹੜਾ ਉਹ ਸਾਰਾ ਰਕਬਾ ਜਿਹੜਾ ਚੈੱਕ ਕੀਤਾ ਜਾ ਰਿਹਾ ਕਿ ਕਿ ਜਿਹੜੀ ਇੱਕ ਜ਼ਮੀਨ ਦੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਨਜਾਇਜ਼ ਕਬਜ਼ਾ ਤਾਂ ਨਹੀਂ ਜਾਂ ਉਸ ਨੂੰ ਕੋਈ ਵਾਧ ਨਹੀਂ ਰਿਹਾ। ਉਹ ਪੂਰੀ ਤਕਨੀਕ ਦੇ ਨਾਲ ਹੱਲ ਜਿਹੜਾ ਅ, ਕੀਤਾ ਜਾ ਰਿਹਾ, ਕਿਉਂਕਿ ਅ, ਪੂਰੀ ਤਰ੍ਹਾਂ ਦੇਖਿਆ ਗਿਆ ਕਿ ਇੱਥੇ ਜਿੰਨਾ ਰਕਬਾ ਸੀ ਬਣਦਾ ਪੰਚਾਇਤੀ ਜ਼ਮੀਨ ਦਾ, ਉਸ ਰਕਬੇ ਦੀ ਜਿਹੜੀ ਨਿਸ਼ਾਨਦੇਹੀ ਹੋਈ ਹੈ। ਇੱਥੇ ਇਹ ਵੀ ਪਿੰਡ ਵਾਸੀ ਕਹਿੰਦੇ ਨਜ਼ਰੀ ਆਏ ਨੇ ਕਿ ਜਿਹੜਾ ਕਿ ਕਿਸੇ ਥੱਲੇ ਜਿਹੜੀ ਜ਼ਮੀਨ ਵਗ ਰਹੀ ਆ ਤਾਂ ਉਸ ਦਾ ਕਬਜ਼ਾ ਵੀ ਛਡਾਇਆ ਜਾਵੇ, ਤਾਂ ਜੋ ਇੱਥੇ ਪੰਚਾਇਤੀ ਜੋ ਜ਼ਮੀਨ ਆ ਉਹ ਪੂਰੀ ਤਰ੍ਹਾਂ ਜਿਹੜੀ ਪ੍ਰੋਪਰ ਜਿਸ ਨੇ ਬੋਲੀ ਦਿੱਤੀ ਆ ਉਸ ਨੂੰ ਇਹ ਜ਼ਮੀਨ ਮਿਲ ਸਕੇ। ਹੁਣ ਤੱਕ ਦੇ ਲਈ ਇੰਨਾ ਹੀ। ਨਵੀਂ ਅਪਡੇਟ ਜਲਦ ਤੁਹਾਡੇ ਨਾਲ ਸਾਂਝੀ ਕਰਾਂਗੇ। ਆਪਣੇ ਸਹਿਯੋਗੀ ਕਮਲਜੀਤ ਦੇ ਨਾਲ ਮੈਂ ਜਤਿੰਦਰ ਸੋਢੀ, K R T News Network, ਪਿੰਡ ਚੋਚਨਾ, ਜ਼ਿਲ੍ਹਾ ਗੁਰਦਾਸਪੁਰ। ਹਾਂਜੀ, ਤੁਹਾਡਾ ਕੀ ਹੈ ਸ਼ੁਭ ਨਾਮ?
ਮੇਰਾ ਨਾਮ ਕੁਲਦੀਪ ਸਿੰਘ ਹੈ ਜੀ।
ਹਾਂਜੀ।
ਬਿਜਲੀ ਬੋਰਡ।
ਅੱਜ ਪੰਚਾਇਤੀ ਜ਼ਮੀਨ ਦੀ ਨਿਸ਼ਾਨਦੇਹੀ ਹੋ ਰਹੀ ਆ।
ਹਾਂਜੀ।
ਤਾਂ ਕਿਸ ਪਿੰਡ ਦੀ ਹੈ, ਤਾਂ ਕਿਸ ਤਰੀਕੇ ਦੇ ਨਾਲ ਹੋ ਰਹੀ ਹੈ, ਕਿਵੇਂ ਦੇਖਦੇ ਹੋ?
ਚੋਚਨਾ ਪਿੰਡ ਦੀ ਜ਼ਮੀਨ ਦੀ ਨਿਸ਼ਾਨਦੇਹੀ, ਪੰਚਾਇਤ ਦੀ ਜ਼ਮੀਨ ਦੀ ਨਿਸ਼ਾਨਦੇਹੀ ਹੋ ਰਹੀ ਹੈ ਜੀ। ਇਹ ਜੋ ਕਿ ਦ- ਦਿਵਾਲੇ ਵਾਲੇ ਜਿਹੜੇ ਸੱਜਣ ਨੇ, ਮੰਨ ਲਓ ਉਹਨਾਂ ਨੇ ਆਪਣੀ ਜ਼ਮੀਨ ਦੇ ਵਿੱਚ ਦਬਾਈ ਹੋਈ ਸੀ। ਅਸੀਂ ਜਿਹੜੇ ਪਲਾਟ ਬਣਦੇ ਸੀ, ਬੋਲੀ ਹੁੰਦੀ ਹੈ ਜਦੋਂ ਨਿਸ਼ਾਨਦੇਹੀ ਦੀ, ਉਦੋਂ ਪਲਾਟ ਜਦੋਂ ਦੱਸਿਆ ਜਾਂਦਾ ਪਲਾਟ ਨੰਬਰ ਅੱਠ ਜਾਂ ਇੱਕ ਤੋਂ ਲਾ ਕੇ ਅੱਠ ਤੱਕ ਹੁੰਦੀ ਹੈ, ਉਦੋਂ ਦੱਸਿਆ ਜਾਂਦਾ ਇੱਕ ਨਾਲ ਇੱਕ ਕਿੱਲੇ, ਇੱਕ ਪਲਾਟ ਦੇ ਵਿੱਚ ਜ਼ਮੀਨ ਜਿਹੜੀ ਹੈ ਇੱਕ ਤਿੰਨ ਕਨਾਲਾਂ, ਅ, ਤਿੰਨ ਕਿੱਲੇ ਤੇ ਪੰਜ ਕਨਾਲਾਂ ਦੱਸੀ ਜਾਂਦੀ ਹੈ, ਤੇ ਜੋ ਕਿ ਰਕਬਾ ਮੌਕਿਆਂ ਤੇ ਘੱਟ ਹੈ। ਤੇ ਮੇਰੇ ਵੱਲੋਂ ਦਰਖਾਸਤ ਦਿੱਤੀ ਗਈ ਸੀ। ਦਰਖਾਸਤ ਦੇਣ ਦੇ ਬਾਵਜੂਦ ਮੈਂ ਪਿੱਛੇ ਵੀ ਨਿਸ਼ਾਨਦੇਹੀ ਕਰਵਾਈ ਸੀ, ਤੇ ਉਹ ਨਿਸ਼ਾਨਦੇਹੀ ਜਿਹੜੀ ਹੈ ਅਗਲੀ ਪੰਚਾਇਤ ਨੇ ਕਹਿੰਦੀ ਸੀ ਵੀ ਸਾਨੂੰ ਉਹ ਮਨਜ਼ੂਰ ਨਹੀਂ, ਤੇ ਮੈਂ ਦੁਬਾਰਾ ਇਹਨਾਂ ਨੂੰ ਕਿਹਾ ਸੀ ਪੰਚਾਇਤ ਨੂੰ, ਤੇ ਪੰਚਾਇਤ ਨੇ ਦੁਬਾਰਾ ਹੀ ਮਤਾ ਪਾ ਕੇ ਤੇ ਪੰਚਾਇਤ ਨਿਸ਼ਾਨਦੇਹੀ ਕਰਵਾ ਰਹੀ ਹੈ, ਤੇ ਜਿੰਨਾ ਹੁਣ ਰਕਬਾ ਨਿਕਲੇਗਾ ਉਹ ਪੰਚਾਇਤ ਉਹਦਾ ਕਬਜ਼ਾ ਉਹ ਆਪ ਖੁਦ ਕਰਵਾਏਗੀ।
ਕਿੰਨਾ ਕੁ ਰਕਬਾ ਕੁੱਲ ਜਿਹੜਾ ਪੰਚਾਇਤੀ ਜ਼ਮੀਨ ਦਾ?
ਪੰਚਾਇਤੀ ਜ਼ਮੀਨ ਦਾ ਬੱਤੀ ਕਿੱਲੇ ਰਕਬਾ ਜੀ।
ਤਾਂ ਹੁਣ ਜਿਹੜੀ ਨਿਸ਼ਾਨਦੇਹੀ ਹੋ ਰਹੀ ਆ, ਉਸ ਦੇ ਵਿੱਚ ਆ ਰਿਹਾ ਕਿ ਜਾਂ ਕੋਈ ਵਾਹ ਰਿਹਾ ਸੀ ਜਾਂ ਇਸ ਤਰ੍ਹਾਂ ਦਾ ਕੁਝ ਸਾਹਮਣੇ?
ਹਾਂਜੀ ਹਾਂਜੀ, ਇਹਦੇ ਵਿੱਚ ਆ ਰਿਹਾ ਜੀ, ਦਿਵਾਲੇ ਦੇ ਮੰਨ ਲਓ ਜਿਹੜੇ ਕਾਸ਼ਤਕਾਰ ਨੇ ਉਹ ਜ਼ਮੀਨ ਦੇ ਵਿੱਚ ਮੰਨ ਲਓ ਵਾਹ ਰਹੇ ਨੇ। ਹਾਂਜੀ।
ਤਾਂ ਹੁਣ ਨਿਸ਼ਾਨੀਆਂ ਲਾ ਦਿੱਤੀਆਂ ਗਈਆਂ, ਕਦ ਤੱਕ ਕਬਜ਼ਾ ਜਿਹੜਾ ਹੋਏਗਾ ਜਾਂ ਕੀ ਮੰਗ ਜਿਹੜੀ ਕਰੋਗੇ ਪ੍ਰਸ਼ਾਸਨ?
ਇਹ ਮੰਗ ਇਹੀ ਕਰਦੇ ਆ ਵੀ ਜੇ ਜਿੰਨੀ ਮ- ਰਕਬਾ ਨਿਕਲਿਆ ਪੰਚਾਇਤ ਦਾ, ਉਹ ਸਾਨੂੰ ਪੰਚਾਇਤ ਜਿਹੜੀ ਹੈ ਉਹ ਪੂਰੀ ਕਰਕੇ ਦਵੇ, ਉਹ ਰਕਬਾ ਪੂਰਾ ਕਰ ਦਵੇ ਤੇ ਸਾਨੂੰ ਬਹੁਤ ਮਿਹਰਬਾਨੀ ਹੋਊਗੀ।
ਮੈਂ ਰਮੇਸ਼ ਸਿੰਘ ਨੰਬਰਦਾਰ, ਪਿੰਡ ਚੋਚਨਾ।
ਹਾਂਜੀ, ਤੇ ਅੱਜ ਨਿਸ਼ਾਨਦੇਹੀ ਹੋ ਰਹੀ ਹੈ ਪੰਚਾਇਤੀ ਜ਼ਮੀਨ ਦੀ, ਕੀ ਕਹਿਣਾ ਚਾਹੋਗੇ?
ਇਹ ਬਹੁਤ ਵਧੀਆ ਕੰਮ ਕੀਤਾ ਪਿੰਡ ਨੇ ਰਲ ਕੇ, ਕ- ਮਤਲਬ ਕਰਵਾ ਦਿੱਤੀ ਹੈ ਤੇ ਗੁਰਦੌਰ ਸਾਹਿਬ ਤੇ ਪਟਵਾਰੀ ਸਾਹਿਬ ਨੇ ਕਲੀਅਰ ਕਰ ਦਿੱਤਾ ਕੰਮ ਸਾਰਾ।
ਹੂੰ।
ਥੋੜਾ ਰਹਿ ਗਿਆ ਉਹ ਵੀ ਹੋਇਆ।
ਹੈ ਸੀ ਕੁਝ ਪਹਿਲਾਂ ਕਿ ਜਾਂ ਸਹੀ ਹੋਈ ਹੈ ਜਾਂ ਕਿਸ ਤਰ੍ਹਾਂ?
ਨਹੀਂ, ਪਹਿਲਾਂ ਥੋੜਾ ਕਿ ਨਾ ਲੋਕਾਂ ਨੇ ਨਾ ਸਾਈਡਾਂ ਤੋਂ ਥੋੜੀ ਥੋੜੀ ਹੈਗਾ ਸੀ ਕਬਜ਼ਾ ਤੇ ਉਹ ਨਿਸ਼ਾਨੀਆਂ ਲਾ ਦਿੱਤੀਆਂ, ਤੇ ਉਹਦੇ ਬਾਅਦ ਚ ਹੁਣ ਦੇਖਾਂਗੇ ਵੀ ਕਿ ਕਬਜ਼ਾ ਕਿਵੇਂ ਹੁੰਦਾ।
ਹੂੰ।
ਮੇਰਾ ਨਾਮ ਸਤਵਿੰਦਰ ਸਿੰਘ ਜੀ, ਮੇਰਾ ਡੈਜਿਗਨੇਸ਼ਨ ਕਣਗੋ। ਅੱਜ ਅਸੀਂ ਪੰਚਾਇਤ ਦੀ ਜਿਹੜੀ ਨਿਸ਼ਾਨਦੇਹੀ ਕਰਨ ਵਾਸਤੇ ਪਿੰਡ ਚੋਚਨੇ 'ਚ ਪਹੁੰਚੇ ਹਾਂ ਜੀ।
ਹੋ ਗਈ ਹੈ ਨਿਸ਼ਾਨਦੇਹੀ ਸਾਰੀ?
ਨਿਸ਼ਾਨਦੇਹੀ ਕਰ ਰਹੇ ਹਾਂ ਜੀ।
ਤਾਂ ਜਿਹੜੀ ਪੰਚਾਇਤ ਦੀ ਜ਼ਮੀਨ ਸੀ, ਉਸ ਦੇ ਉੱਤੇ ਕੋਈ ਕਬਜ਼ਾ ਵੀ ਹੈਗਾ ਨਜਾਇਜ਼ ਜਾਂ ਕੋਈ ਵਾਹ ਰਿਹਾ ਸੀ?
ਇਹ ਤਾਂ ਹੁਣ ਅਹ, ਨਾਲ ਔਲਖਾਂ ਲੱਗਦਾ ਪਿੰਡ, ਉਹਨਾਂ ਦੀ ਹੱਦ ਲੱਗਦੀ ਆ, ਉਹ ਵੀ ਕਣਗੋ ਸਾਹਿਬ ਆਏ ਆ। ਇਹ ਹੁਣ ਕਰਨਗੇ, ਕਰਨ ਤੋਂ ਬਾਅਦ ਕਲੀਅਰ ਹੋਏਗਾ ਵੀ ਕੀ ਇਹਦਾ ਸਿਸਟਮ ਹੈ।